ਚੱਲ ਵੀ ਵੀਡੀਓ।
ਠੀਕ ਹੈ ਜੀ।
ਬਾਹਲਾ ਕੁਛ ਨਹੀਂ, ਇਹ ਨਾ ਥੋੜੇ ਸਣੀ ਨਾਲ ਥੱਲਿਓਂ ਕੱਢ ਕੇ ਪੰਜ ਚਾਰ ਚਾਰ ਇੱਟਾਂ।
ਹਾਂ, ਹਾਂ।
ਉਤੋਂ ਮੁੜ ਕੇ ਸਰਗੀ ਰਹਿ ਗਈ ਇਕੱਲੇ, ਸਰਗੀਆਂ ਨੂੰ ਖਿੱਚ ਮਾਰਤੀ।
ਹਾਂ।
ਉਹਦੇ ਲਈ ਡਿੱਗ ਪਿਆ।
ਹਾਂ, ਝਟਕੇ ਨਾਲ ਡਿੱਗ ਪਿਆ ਮੁੜ ਕੇ।
ਹੋਰ ਨਹੀਂ ਕੋ ਕਿਤੇ, ਨਾਲੇ ਮੂਹਰਲੇ ਕੋਲੋਂ ਨਹੀਂ ਕੱਢੇ ਵੇ ਇਕੱਲੇ।
ਹਾਂ। ਉਹ ਭੰਨੇ ਵੇ ਆ, ਮੂਹਰਲੇ ਕੱਢੇ ਵੇ ਆ, ਮੂਹਰਲੇ ਹੀ ਭੰਨੇ ਵੇ ਆ।
ਅੱਜ ਮੈਂ ਨਾ ਜਿੰਨਾ ਆਹ ਥੱਲਿਓਂ ਸਰਗਾ ਨੰਗਾ, ਇੰਨੇ ਇੰਨੇ ਚਾਰ ਚਾਰ ਇੱਟਾਂ ਕੱਢ ਲਈਆਂ ਉਹਨਾਂ ਨੇ।
ਹਾਂ। ਹਾਂ।
ਤੇਰੀ ਗੱਲ ਸੱਚੀ ਹੈ, ਥੱਲੇ ਸਾਹਮਣੇ ਬੰਨੇ।
ਸਾਹਮਣੇ ਬੰਨੇ, ਹੋਰ ਕੁਛ ਨਹੀਂ ਕੀਤਾ ਵਾ।
ਬੰਦੇ ਆਏ ਆ, ਕੁਛ ਨਹੀਂ ਮਸ਼ੀਨ ਮਸ਼ੀਨ ਡੱਕਾ।
ਡੱਕਾ ਨਹੀਂ, ਥੋੜੇ ਸਣੀ ਨੇ ਕੀਤਾ ਵਾ।
ਜਿਹੜੇ ਰੱਸੇ ਪਏ ਵੇ ਆ।
ਇਹ ਤਾਂ ਬਾਤ ਗਰ ਯਾਰ ਭੰਨ ਕੇ ਫੇਰ ਖਿੱਚਿਆ।
ਬਾਬਾ ਜੀ, ਉਹ ਕੇਰਾਂ ਥਾਣੇ ਲੈ ਗਏ ਸੀ ਅਤੇ ਇੰਨਾ ਕੁ ਕੰਮ ਕੀਤਾ ਸੀ, ਇਹ ਬਾਕੀ ਰੋਕ ਗਏ ਅਤੇ ਸਟੇਅ ਔਡਰ ਸਾਨੂੰ ਦੇ ਤੇ ਮਧੇ ਵਾਲੇ 'ਚ।
ਚੱਲ ਵੀ ਵੀਡੀਓ।
ਠੀਕ ਹੈ ਜੀ।
ਬਾਹਲਾ ਕੁਛ ਨਹੀਂ, ਇਹ ਨਾ ਥੋੜੇ ਸਣੀ ਨਾਲ ਥੱਲਿਓਂ ਕੱਢ ਕੇ ਪੰਜ ਚਾਰ ਚਾਰ ਇੱਟਾਂ।
ਹਾਂ। ਹਾਂ।
ਉਤੋਂ ਮੁੜ ਕੇ ਸਰਗੀ ਰਹਿ ਗਈ ਇਕੱਲੇ, ਸਰਗੀਆਂ ਨੂੰ ਖਿੱਚ ਮਾਰਤੀ।
ਹਾਂ।
ਉਹਦੇ ਲਈ ਡਿੱਗ ਪਿਆ।
ਹਾਂ, ਝਟਕੇ ਨਾਲ ਡਿੱਗ ਪਿਆ ਮੁੜ ਕੇ।
ਹੋਰ ਨਹੀਂ ਕੋ ਕਿਤੇ, ਨਾਲੇ ਮੂਹਰਲੇ ਕੋਲੋਂ ਨਹੀਂ ਕੱਢੇ ਵੇ ਇਕੱਲੇ।
ਹਾਂ। ਉਹ ਭੰਨੇ ਵੇ ਆ, ਮੂਹਰਲੇ ਕੱਢੇ ਵੇ ਆ, ਮੂਹਰਲੇ ਹੀ ਭੰਨੇ ਵੇ ਆ।
ਅੱਜ ਮੈਂ ਨਾ ਜਿੰਨਾ ਆਹ ਥੱਲਿਓਂ ਸਰਗਾ ਨੰਗਾ, ਇੰਨੇ ਇੰਨੇ ਚਾਰ ਚਾਰ ਇੱਟਾਂ ਕੱਢ ਲਈਆਂ ਉਹਨਾਂ ਨੇ।
ਹਾਂ। ਹਾਂ।
ਤੇਰੀ ਗੱਲ ਸੱਚੀ ਹੈ, ਥੱਲੇ ਸਾਹਮਣੇ ਬੰਨੇ।
ਸਾਹਮਣੇ ਬੰਨੇ, ਹੋਰ ਕੁਛ ਨਹੀਂ ਕੀਤਾ ਵਾ।
ਬੰਦੇ ਆਏ ਆ, ਕੁਛ ਨਹੀਂ ਮਸ਼ੀਨ ਮਸ਼ੀਨ ਡੱਕਾ।
ਡੱਕਾ ਨਹੀਂ, ਥੋੜੇ ਸਣੀ ਨੇ ਕੀਤਾ ਵਾ।
ਜਿਹੜੇ ਰੱਸੇ ਪਏ ਵੇ ਆ।
ਇਹ ਤਾਂ ਬਾਤ ਗਰ ਯਾਰ ਭੰਨ ਕੇ ਫੇਰ ਖਿੱਚਿਆ।
ਬਾਬਾ ਜੀ, ਉਹ ਕੇਰਾਂ ਥਾਣੇ ਲੈ ਗਏ ਸੀ ਅਤੇ ਇੰਨਾ ਕੁ ਕੰਮ ਕੀਤਾ ਸੀ, ਇਹ ਬਾਕੀ ਰੋਕ ਗਏ ਅਤੇ ਸਟੇਅ ਔਡਰ ਸਾਨੂੰ ਦੇ ਤੇ ਮਧੇ ਵਾਲੇ 'ਚ।
ਚੱਲ ਵੀ ਵੀਡੀਓ।
ਠੀਕ ਹੈ ਜੀ।
ਹਾਂ।
ਬਾਹਲਾ ਕੁਛ ਨਹੀਂ, ਇਹ ਨਾ ਥੋੜੇ ਸਣੀ ਨਾਲ ਥੱਲਿਓਂ ਕੱਢ ਕੇ ਪੰਜ ਚਾਰ ਚਾਰ ਇੱਟਾਂ ਉਦੋਂ ਮੁੜ ਕੇ ਸਰਗੀ ਰਹਿ ਗਈ, ਇਕੱਲੇ ਸਰਗੀਆਂ ਨੂੰ ਖਿੱਚ ਮਾਰਤੀ।
ਹਾਂ, ਹਾਂ ਹਾਂ ਹਾਂ, ਝਟਕੇ ਨਾਲ ਡਿੱਗ ਪਿਆ ਮੁੜ ਕੇ।
ਉਹਦੇ ਲਈ ਡਿੱਗ ਪਿਆ। ਹੋਰ ਨਹੀਂ ਕੋ ਕਿਤੇ, ਨਾਲੇ ਮੂਹਰਲੇ ਕੋਲੋਂ ਨੇ ਕੱਢੇ ਵੇ ਇਕੱਲੇ।
ਹਾਂ, ਉਹ ਵੇ ਭੰਨੇ ਵੇ ਆ, ਮੂਹਰਲੇ ਕੱਢੇ ਵੇ ਆ, ਮੂਹਰਲੇ ਹੀ ਭੰਨੇ ਵੇ ਆ।
ਜਿੰਨਾ ਆਹ ਥੱਲਿਓਂ ਸਰਗਿਆ ਨੰਗਾ, ਇੰਨੇ ਇੰਨੇ ਚਾਰ ਚਾਰ ਇੱਟਾਂ ਕੱਢ ਲਈਆਂ ਉਹਨਾਂ ਨੇ।
ਹਾਂ ਹਾਂ,
ਤੇਰੀ ਗੱਲ ਸੱਚੀ ਹੈ, ਥੱਲੇ ਸਾਹਮਣੇ ਭੰਨੇ
ਥੰਮਲੇ ਭੰਨੇ ਵੇ ਆ।
ਥੰਮਲੇ ਹੀ ਭੰਨੇ ਵੇ, ਹੋਰ ਕੁਛ ਨਹੀਂ ਕੀਤਾ ਵਾ।
ਬੰਦੇ ਆਏ ਆ, ਕੁਛ ਨਹੀਂ, ਮਸ਼ੀਨ ਮਸ਼ੀਨ ਡੱਕਾ ਨਹੀਂ।
ਡੱਕਾ ਨਹੀਂ, ਥੋੜੇ ਸਣੀ ਨੇ ਕੀਤਾ ਵਾ ਇਹ।
ਹਾਂ।
ਜਿਹੜੇ ਰੱਸੇ ਪਏ ਵੇ ਆ।
ਇਹ ਤਾਂ ਬਾਤ ਗਰ ਯਾਰ ਭੰਨ ਕੇ ਫੇਰ ਖਿੱਚਿਆ।
ਬਾਬਾ ਜੀ, ਉਹ ਕੇਰਾਂ ਥਾਣੇ ਲੈ ਗਏ ਸੀ ਅਤੇ ਇੰਨਾ ਕੁ ਕੰਮ ਕੀਤਾ ਸੀ, ਇਹ ਬਾਕੀ ਰੋਕ ਗਏ ਅਤੇ ਸਟੇਅ ਆਰਡਰ ਸਾਨੂੰ ਦੇ ਤੇ ਮਧੇ ਵਾਲੇ 'ਚ।